ਬਹੁਤ ਵਧੀਆ ਆਸ਼ਵਾਸਨ ਦਿੱਤਾ ਗਿਆ ਸਾਨੂੰ ਬਈ ਤੁਸੀਂ ਅਸੈਪਟ ਨਹੀਂ ਕਰੋਗੇ ਜੋ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਨੂੰ ਰਿਜ਼ਲਟ ਦਿਆਂਗੇ, ਤੁਸੀਂ ਉਹ ਅਸੈਪਟ ਨਹੀਂ ਕੀਤਾ ਹੋਣਾ, ਕਿਉਂਕਿ ਸਾਡੀ ਵੀ ਇਹੋ ਜਿਹੀ ਮਨਸ਼ਾ ਨਹੀਂ ਹੈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰੀਏ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੀਏ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅੱਜ ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਉਹਨਾਂ ਕੋਲ ਮਾਫੀ ਚਾਹੁੰਦੇ ਆ, ਸਾਰੇ ਸ਼ਹਿਰ ਵਾਸੀਆਂ ਕੋਲ, ਵੀ ਸਾਡੀ ਇਹੋ ਜਿਹੀ ਭਾਵਨਾ ਨਹੀਂ ਸੀ। ਪਰ ਪ੍ਰਸ਼ਾਸਨ ਨੇ ਜਿਹੜਾ ਕਿਹਾ ਆ, ਜੇ ਉਹ ਪਹਿਲੀ 2 ਤਰੀਕ ਤੱਕ ਨਹੀਂ ਕਰਦੇ, 4 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਮੁਖਿਆਲਿਆਂ ਦੇ ਅੱਗੇ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਸਾਰੇ ਡੀਸੀਆਂ ਨੂੰ, ਸਾਰੇ ਕਲੈਕਟਰਾਂ ਨੂੰ ਉਹਦੇ ਜਿਹੜੇ ਆ ਮੰਗ ਪੱਤਰ ਦਿੱਤੇ ਜਾਣਗੇ।
ਹੁਣ ਸਹਿਮਤੀ ਕੀ ਬਣੀ ਹੈ ਜੀ? ਗੱਲਬਾਤ ਕੀ ਹੋਈ?
ਸਹਿਮਤੀ ਕੋਈ ਨਹੀਂ, ਪ੍ਰਸ਼ਾਸਨ ਨੇ 2 ਦਿਨ ਦਾ ਟਾਈਮ ਲਿਆ ਜੀ ਸਾਡੇ ਕੋਲ, 2 ਦਿਨ ਦਾ। 2 ਦਿਨ ਬਾਅਦ ਜਿੱਦਾਂ ਅੱਜ 29, 30, 31, ਪਹਿਲੀ ਤੋਂ ਬਾਅਦ ਸਾਨੂੰ ਜਿਹੜਾ ਰਿਜ਼ਲਟ ਦੇਣਗੇ, ਨਹੀਂ ਦੇਣਗੇ ਤੇ ਸਾਡਾ 4 ਤਰੀਕ ਦਾ ਜਿਹੜਾ ਪੂਰੇ ਪੰਜਾਬ ਦਾ ਉਹ
ਧਰਨਾ ਸਮਾਪਤ ਕੀਤਾ ਜਾ ਰਿਹਾ।
ਧਰਨਾ ਸੀ ਆਪਣੀ ਗੱਲਬਾਤ ਕਰਕੇ ਵੀ ਕੀ ਡਿਸਾਈਡ ਕਰਨਾ, ਕੀ ਨਹੀਂ ਕਰਨਾ, ਜੋ ਸਾਡੇ ਧਰਮ ਗੁਰੂ, ਜੋ ਸਾਡੇ ਮੁੱਖ ਸੰਚਾਲਕ ਨੇ, ਉਹ ਡਿਸਾਈਡ ਕਰਨਗੇ, ਉਹ ਸਾਰਿਆਂ ਨੂੰ ਦੱਸਿਆ ਜਾਏਗਾ।
ਲੱਗਦਾ ਕਿ ਜਿਹੜਾ 2 ਦਿਨ ਦਾ ਸਮਾਂ ਮੰਗਿਆ ਗਿਆ ਵਾ ਤੇ ਜਿਹੜਾ ਝੰਡਾ ਉਤਾਰਿਆ ਜਾਵੇਗਾ ਹੁਣ, ਇਹ ਕੋਈ ਗੱਲਬਾਤ ਹੋਈ?
ਦੇਖੋ ਜੀ, ਜਿਹੜਾ ਸਾਨੂੰ ਕਹਿ ਕੇ ਗਏ ਨੇ ਉਹ 100% ਨਹੀਂ ਹੋਏਗਾ। ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ, ਉੱਥੋਂ ਐਸਆਈਟੀ ਬਣਾ ਕੇ ਲਿਆ ਕੇ ਵੀ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਂਗੇ।
ਬਾਰ-ਬਾਰ ਕਹਿ ਰਹੇ ਸੀ ਪ੍ਰਸ਼ਾਸਨ ਦੀ ਨਲਾਇਕੀ ਰਹੀ ਹੈ, ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਹੁਣ ਕੀ ਸਹਿਮਤੀ ਬਣੀ ਹੈ?
ਨਹੀਂ, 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 ਦੇਖੋ, ਨਲਾਇਕੀ ਤਾਂ ਉਸ ਦਿਨ ਤੋਂ ਹੀ ਆ ਕਿ ਮੈਂ ਹੁਣ ਵੀ ਸ਼ਬਦ ਵਾਪਸ ਨਹੀਂ, ਲੇਕਿਨ ਜਿਹੜੇ ਪਹੁੰਚੇ ਆ ਉਹ ਆਪਣੇ ਆਸ਼ਵਾਸਨ ਦੇਣ ਵਾਸਤੇ ਪਹੁੰਚੇ ਆ, ਕਿਉਂਕਿ ਕੋਈ ਵੀ ਗੱਲ ਜਿਹੜੀ ਉਹ ਗਿਵ ਐਂਡ ਟੇਕ ਹੈ, ਟੇਬਲ ਤੇ ਮੁੱਕਦੀ ਹੈ। ਜੇ ਜੰਗਾਂ ਹੋ ਜਾਣ, ਜੋ ਮਰਜ਼ੀ ਹੋ ਜਾਏ, ਅੱਜ ਤੱਕ ਜਿਹੜਾ ਵੀ ਹੁੰਦਾ ਉਹ ਟੇਬਲ ਦੇ ਉੱਤੇ ਹੁੰਦਾ ਹੈ। ਟੇਬਲ ਟਾਕ ਹੁੰਦੀ ਹੈ, ਸਾਡੀ ਟੇਬਲ ਟਾਕ ਹੋਈ ਹੈ ਇੱਕ ਸਦਨ ਇੱਥੇ, ਜੋ ਨਹੀਂ ਕਰਨਗੇ ਤੇ ਆਪ ਵੀ ਕੋਈ
ਇਹ ਲੱਗਦਾ ਕਿ ਜਿਹੜਾ ਟੂਰਿਸਟ ਖਰਾਬ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ ਜੀ?
ਇਹ ਤਾਂ ਮਹਾਰਾਜ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਹੈ, ਇਹ ਮੁੱਖ ਮੰਤਰੀ ਉਸ ਜਿਹੜਾ ਪਾਵਨ ਵਾਲਮੀਕੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਚੇਅਰਮੈਨ ਹੈ ਭਗਵੰਤ ਮਾਨ ਹੈ ਸ਼ਰਾਈਨ ਬੋਰਡ ਦਾ। ਤੇ ਜੇ ਸ਼ਰਾਈਨ ਬੋਰਡ ਦੇ ਵਿੱਚ ਕੋਈ ਘਟਨਾ ਹੁੰਦੀ ਆ, ਸ਼ਰਾਈਨ ਬੋਰਡ 'ਚ ਕੋਈ ਮਿਸਹੈਪਨਿੰਗ ਹੁੰਦੀ ਆ, ਸ਼ਰਾਈਨ ਬੋਰਡ ਦੇ ਵਿੱਚ ਕੋਈ ਬੇਅਦਬੀ ਹੁੰਦੀ ਆ, ਤੇ ਭਗਵੰਤ ਮਾਨ ਸਿੱਧੇ ਸਿੱਧੇ ਜ਼ਿੰਮੇਵਾਰ।
ਇਹ ਪ੍ਰਧਾਨ ਸਾਹਿਬ ਦੀ ਲੱਗਦਾ ਕਿ ਕੋਈ ਗੱਲਬਾਤ ਹੋਈ ਹੈ ਜੀ ਗੱਬਰ ਜੀ ਨੂੰ ਲੈ ਕੇ ਕੋਈ?
ਗੱਬਰ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਲੀਜ਼। ਉਸ ਬੰਦੇ ਦਾ ਨਾਂ ਨਹੀਂ, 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 ਨਹੀਂ।
ਝੰਡੇ ਦੇ ਵੱਲੋਂ ਤੁਹਾਡੀ ਕੀ ਰਾਏ ਬਣੀ? ਚਾਹੀਦਾ ਵਾ ਜਾਂ ਫਿਰ
ਨਹੀਂ, ਝੰਡਾ ਤੇ ਨਹੀਂ ਲੱਗਣਾ ਚਾਹੀਦਾ, ਉਹ ਸਾਰੀ ਰਾਏ ਨਾਲ ਲੱਗਣਾ ਚਾਹੀਦਾ ਜਿਹੜਾ ਹੋਵੇ। ਹੁਣ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਪਹਿਲਾਂ ਵੀ ਗੱਲ ਦੱਸੀ ਸੀ ਯਾਰ, ਹੁਣ ਵੀ ਦੱਸਦਾ। ਝੰਡਾ ਲਾਉਣ ਦੀ ਰਸਮ ਕੀ ਹੁੰਦੀ ਆ? ਪਹਿਲਾਂ ਭੂਮੀ ਪੂਜਨ ਹੁੰਦਾ ਆ, ਫਿਰ ਉਸ ਜਗ੍ਹਾ ਦੀ ਮਰਿਆਦਾ ਬਣਾਈ ਜਾਂਦੀ ਆ, ਫਿਰ ਪੂਜਾ ਮੰਤਰ ਹੁੰਦੇ ਨੇ, ਫਿਰ ਹੋਰ ਤਰ੍ਹਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ, ਫਿਰ ਝੰਡਾ ਚੜ੍ਹਦਾ। ਡਾਂਗਾਂ ਨਾਲ, ਬਾਲਿਆਂ ਨਾਲ ਔਰ ਕੁਹਾੜੀਆਂ ਨਾਲ ਝੰਡਾ ਨਹੀਂ ਚੜ੍ਹਦਾ। ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸੀ, ਨਾ ਕਿ ਮਰਿਆਦਾ ਨਾਲ ਝੰਡਾ ਚੜ੍ਹਿਆ।
ਕਹਿ ਰਹੇ ਨੇ ਸਾਡੇ ਨਾਲ ਵੀ ਜਥੇਬੰਦੀਆਂ ਬਹੁਤ ਬੈਠੀਆਂ ਨੇ।
ਕੋਈ ਗੱਲ ਨਹੀਂ ਜੀ, ਦੇਖੋ ਤੁਸੀਂ ਦੇਖ ਲਿਆ ਜਥੇਬੰਦੀਆਂ ਜਿਹੜੀਆਂ ਬਾਹਰੋਂ ਲਿਆਂਦੀਆਂ ਆ, 5 ਹਜ਼ਾਰ ਹਜ਼ਾਰ ਰੁਪਏ ਦੇ ਇੱਕ ਸੰਤ ਲਿਆਂਦਾ ਸੀ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਕੰਬਲ ਦੇਣੇ ਆ। ਜਦੋਂ ਪੇਮੈਂਟ ਕਰਨ ਦੀ ਵਾਰੀ ਆਈ, ਉਹਨਾਂ ਨੂੰ 500-500 ਦਿੱਤਾ, ਉਹਨਾਂ ਰੌਲਾ ਪਾਇਆ ਵੀ ਕਰਕੇ ਤੁਸੀਂ 1000 ਲਿਆਏ ਹੋ, ਦੇਣ ਸਾਨੂੰ 500 ਦੇ ਹੋ। ਸਰਕਾਰ ਵੱਲੋਂ 5-6 ਹਜ਼ਾਰ ਬੰਦੇ ਦਾ ਖਾਣਾ ਆ ਉੱਥੇ, ਇਹ ਤੁਸੀਂ ਕੀ ਐਕਸੈਪਟ ਕਰਦੇ ਹੋ?
ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਸਾਰਿਆਂ ਦੇ ਉੱਪਰ ਅਸੀਂ ਪੂਰੀ ਸੰਜੀਦਗੀ ਨਾਲ ਵਿਚਾਰ ਕਰਕੇ ਜੋ ਲੋੜੀਂਦੀ ਕਾਰਵਾਈ ਉਹ ਕਰਾਂਗੇ।
ਸਰ, ਕੀ ਗੱਲਬਾਤ ਕੀ ਹੋਈ ਹੈ ਜੀ? ਉਹ ਕੀ ਮੰਗ ਰੱਖ ਰਹੇ ਨੇ?
ਉਹਨਾਂ ਨੇ ਆਪਣਾ ਮੈਮੋਰੈਂਡਮ ਦਿੱਤਾ, ਅਸੀਂ ਉਹਨਾਂ ਦੀ ਡਿਮਾਂਡਸ ਅਕੋਰਡਿੰਗਲੀ ਡੀਲ ਕਰਾਂਗੇ।
ਧਰਨਾ ਚੁੱਕਿਆ ਜਾਵੇਗਾ ਹੁਣ ਜੀ?
ਹਾਂਜੀ।
ਸਰ, ਕਿੰਨੇ ਦਿਨ ਦਾ ਟਾਈਮ ਦਿੱਤਾ ਗਿਆ ਜੀ?
4 ਤਰੀਕ ਤੱਕ।
ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈਗਾ। ਕੁਝ ਘਟਨਾਕ੍ਰਮ ਜਿਹੜੇ ਹੋਏ ਆ, ਉਸ ਤੋਂ ਮੇਰੇ ਤੋਂ ਪਹਿਲਾਂ ਦੇ ਹੋਏ ਆ। ਉਹਦਾ ਮੈਂ ਸਾਰਿਆਂ ਦਾ ਸੰਗਿਆਨ ਲਿੱਤਾ ਹੈਗਾ। ਜੋ ਇਹਨਾਂ ਦੀਆਂ ਗ੍ਰੀਵੈਂਸਸ ਆ, ਉਹਨਾਂ ਨੂੰ ਚੰਗੀ ਤਰ੍ਹਾਂ ਸੁਣਿਆ ਹੈ। ਅਸੀਂ ਉਹਨਾਂ ਨੂੰ ਬੜੀ ਸੰਜੀਦਗੀ ਦੇ ਨਾਲ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋ ਵੀ ਇਹਨਾਂ ਨੇ ਕਿਹਾ ਹੈਗਾ, ਅਸੀਂ ਬਹੁਤ ਅੱਛੀ ਪੋਜ਼ਿਟਿਵ ਨਤੀਜੇ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਸਰ, ਦੂਜੇ ਪੱਖ ਦੀ ਗੱਲ ਕੀਤੀ ਜਿਹੜਾ ਝੰਡੇ ਦੀ ਗੱਲ ਕੀਤੀ ਜਾ ਰਹੀ ਹੈ।
ਸਾਰਿਆਂ ਨਾਲ ਗੱਲ ਕਰਾਂਗੇ, ਜਿਹੜੇ ਸਾਰੇ ਸਟੇਕ ਹੋਲਡਰ ਹੈ। ਆਪਾਂ ਮਕਸਦ ਤਾਂ ਸ਼ਾਂਤੀ ਬਣਾਉਣ ਦਾ ਹੁੰਦਾ ਹੈ। ਆਪਾਂ ਇੱਕੋ ਹੀ ਦੇਸ਼ ਦੇ ਵਾਸੀ ਹਾਂ, ਆਪਾਂ ਇੱਕੋ ਹੀ ਨਾਗਰਿਕ ਹਾਂ। ਸਾਡਾ ਮਕਸਦ ਇਹ ਰਹੇਗਾ ਕਿ ਕੋਈ ਵੀ
ਸਰ, ਬਾਰ-ਬਾਰ ਪ੍ਰਸ਼ਾਸਨ ਦੇ ਉੱਪਰ ਕਾਫੀ ਸਵਾਲ ਚੁੱਕੇ ਜਾ ਰਹੇ ਨੇ ਬਾਰ-ਬਾਰ ਇਹਨਾਂ।
ਦੇਖੋ, ਆ ਸਮਾਂ ਨਹੀਂ ਹੈ। ਅਸੀਂ ਤੁਹਾਨੂੰ ਬੜਾ ਘੱਟ ਸਮਾਂ ਇਹਨਾਂ ਨੇ ਦਿੱਤਾ ਹੈਗਾ। ਉਹਦੇ ਵਿੱਚ ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਸਾਰੇ ਸਟੇਕ ਹੋਲਡਰਸ ਨੂੰ ਬਿਠਾ ਕੇ ਜਿਸ ਤਰ੍ਹਾਂ ਵੀ ਕੋਈ ਹੱਲ ਨਿਕਲਿਆ, ਅਸੀਂ ਇੱਕ ਪੋਜ਼ਿਟਿਵ ਹੀ ਨਤੀਜਾ ਕਰਾਂਗੇ ਤਾਂ ਕਿ ਹਮੇਸ਼ਾ ਲਈ ਸ਼ਾਂਤੀ ਬਣੇ।
ਹੁਣ ਕੀ ਸਹਿਮਤੀ ਬਣੀ ਹੈ ਜੀ, ਧਰਨਾ ਚੁੱਕਿਆ ਜਾਵੇਗਾ?
ਇਹ ਤਾਂ ਇਹਨਾਂ ਨੇ ਦੇਖਣਾ ਹੈਗਾ, ਅਸੀਂ ਤਾਂ ਇਹੀ ਅਮਲ ਉਹਨਾਂ ਨੇ ਅਸੀਂ
ਸਰ, ਮਤਲਬ ਲੋਕ ਪਰੇਸ਼ਾਨ ਹੋ ਰਹੇ ਨੇ, ਕਾਫੀ ਪਰੇਸ਼ਾਨ ਹੋ ਰਹੇ ਨੇ ਇਸ ਧਰਨੇ ਕਰਕੇ।
ਬਿਲਕੁਲ, ਪਰ ਇਹਨਾਂ ਨੇ ਫਿਰ ਵੀ ਮੈਂ ਇਹਨਾਂ ਨੂੰ ਪ੍ਰਸ਼ੰਸਾ ਕਰਦਾ ਕਿ ਇਹਨਾਂ ਨੇ ਫਿਰ ਵੀ ਸ਼ਾਂਤੀਮਈ ਢੰਗ ਨਾਲ ਇਹ ਕੀਤਾ ਹੈਗਾ ਤੇ ਇਹਨਾਂ ਨੂੰ ਅਸੀਂ ਰਿਕੁਐਸਟ ਹੀ ਕਰਾਂਗੇ ਕਿ ਆਪਦਾ ਧਰਨਾ ਜਲਦ ਤੋਂ ਜਲਦ।